10ਵੇਂ ਪਾਤਸ਼ਾਹ ਦਾ ਹੁਕਮ ਹੈ ਜੋ ਸਰਦਾਰ ਨਾਲ ਆਊਗਾ ਉਸ ਨੂੰ ਮੈਂ ਆਪਣੇ ਦਰਸ਼ਨ ਵੀ ਦੇਵਾਂਗਾ ਹੁਣ ਇੰਨੇ ਸਾਲ ਹੋ ਗਏ ਐ ਅਸੀਂ ਕੋਈ ਗੱਲ ਕਰਦੇ ਐ ਕਿ ਸਾਨੂੰ ਆਜ਼ਾਦੀ ਚਾਹੀਦੀ ਐ ਪਰ ਆਜ਼ਾਦੀ ਸਾਡੇ ਨੇੜੇ ਤੇੜੇ ਅਜੇ ਤੱਕ ਨਹੀਂ ਲੱਗਦੀ ਬੜਾ ਠੀਕ ਐ ਯਾਪਾਂ ਜ਼ਾਦੀਨੋ ਕੁਝੇ ਦੇ ਵਿੱਚ ਪਾਖੇ ਬੰਦ ਕੀਤਾ ਹੋਇਆ ਨਾ ਸੀ ਕਿਸੇ ਭੋਗ ਤੇ ਨਾ ਕਿਸੇ ਪਿੰਡ ਦੇ ਵਿੱਚ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ ਮੇਰਾ ਪਰਿਵਾਰ 1947 ਦੇ ਵਿੱਚ ਪਾਕਿਸਤਾਨ ਤੋਂ ਆਇਆ ਅਸੀਂ ਫਤਿਹਗੜ ਸਾਹਿਬ ਦੇ ਪਿੰਡ ਦੇ ਵਿੱਚ ਵੱਸੇ ਹੋਏ ਆ 2-3 ਸਾਲ ਹੋ ਗਏ ਕਿ ਜਿਹੜੇ ਪਿੰਡ ਵਿੱਚ ਮੈਂ ਵੱਸਿਆ ਉਹ ਮੁਸਲਮਾਨਾਂ ਦਾ ਸੀ ਉਹ ਪਾਕਿਸਤਾਨ ਉੱਡੜ ਕੇ ਗਏ ਮੇਰੇ ਕੋਲ ਆਏ 2 ਸਾਲ ਹੋ ਗਏ ਮੈਂ ਉਹਨਾਂ ਨੂੰ ਕਿਹਾ ਚੌਧਰੀ ਸਾਹਿਬ ਬੜਾ ਸੋਚਾ ਜੇ ਤੁਸੀਂ ਇੱਥੋਂ ਉੱਜੜ ਕੇ ਉਧਰ ਚਲੇ ਗਏ ਅਸੀਂ ਉੱਥੋਂ ਉੱਜੜ ਕੇ ਇੱਥੇ ਤੁਹਾਡੇ ਪਿੰਡ 'ਚ ਆ ਗਏ ਉਹ ਬੜੇ ਸਿਆਣੇ ਮੁਸਲਮਾਨ ਸੀ ਉਹਨਾਂ ਨੇ ਕਿਹਾ ਕਿ ਸਰਦਾਰ ਸਾਹਿਬ ਇਹੋ ਜਿਹੀ ਗੱਲ ਕੋਈ ਨਹੀਂ ਅਸੀਂ ਉਜੜੇ ਤਾਂ ਹਾਂ ਪਰ ਸਾਨੂੰ ਆਪਣਾ ਮੋਲਕ ਆਪਣੀ ਜਾਇਦਾਦ ਆਪਣੀ ਕੌਮियत ਆਪਣੀ ਬੋਲੀ ਮਿਲ ਗਈ ਹੈ ਮੈਂ ਬੜਾ ਹੈਰਾਨ ਹੋਇਆ ਕਿ ਮੈਂ ਨਾ ਪੜਿਆ ਲਿਖਿਆ ਆਦਮੀ ਐ ਮੈਨੂੰ ਇਹ ਵੀ ਨਹੀਂ ਪਤਾ ਕੀ ਅਸੀਂ ਵੀ ਉੱਡੜ ਕੇ ਆਏ ਆ ਤੇ ਨਾ ਤਾਂ ਸਾਨੂੰ ਇੱਥੇ ਆਪਣਾ ਦੇਸ਼ ਮਿਲਿਆ ਨਾ ਸਾਨੂੰ ਆਪਣੀ ਕੌਮੀਅਤ ਮਿਲੀ ਹੈ ਸੋ ਸੰਗਤ ਕਰਨੀ ਬਹੁਤ ਜ਼ਰੂਰੀ ਹੈ ਜਿੰਨਾ ਛੇ ਸਿਰਫ ਮਾਨੀ ਤੁਸੀਂ ਸਾਰੇ ਜਨਨਾਥੇਰ ਪ੍ਰਚਾਰ ਆਪਣੀ ਆਜ਼ਾਦੀ ਦਾ ਅਮਨ ਪਸੰਦ ਤਰੀਕੇ ਦੇ ਨਾਲ ਨਹੀਂ ਚਲਾਉਂਦੇ ਉਹਨਾਂ ਅਥੇ ਸਾਡੀ ਵਾਟ ਦੂਰ ਰਹੂਗੀ ਸੋ ਮੇਰੀ ਬੇਨਤੀ ਹੈ ਕਿ ਵਿਆਹਾਂ ਸ਼ਾਦੀਆਂ ਦੇ ਉੱਤੇ ਭੋਗਾਂ ਤੇ ਮੇਲਿਆਂ ਤੇ ਜਿੱਥੇ ਵੀ ਇਕੱਠ ਹੋਵੇ ਜਰੂਰ ਆਪਣੀ ਆਜ਼ਾਦੀ ਦੀ ਗੱਲ ਕਰੋ ਜਿਹਦੇ ਨਾਲ ਬੀਬੀਆਂ ਨੂੰ ਪਤਾ ਲੱਗੇ ਬੱਛਿਆਂ ਨੂੰ ਪਤਾ ਲੱਗੇ ਕਿ ਅਸੀਂ ਕੀ ਚਾਹੁੰਨੇ ਹ ਜਿਹੜਾ ਸਾਡਾ ਧਰਮ ਹੈ ਸਿੱਖੀ ਪਹਿਲੀ ਪਾਛਾਈ ਨੇ ਸਾਨੂੰ ਆਦੇਸ਼ ਦਿੱਤਾ ਕਿ ਨਾ ਸੀ Hindu ਹੈ ਨਾ ਸੀ ਮੁਸਲਮਾਨ ਹੈ ਇਹ ਦੇਸ਼ ਦੇਣ ਦਾ ਕੀ ਮਤਲਬ ਸੀ ਕਿਉਂ ਕਰਕੇ ਉਸ ਵਕਤ ਹਿੰਦੂਆਂ ਦੇ ਗ੍ਰੰਥ ਸੰਸਕ੍ਰਿਤ ਦੇ ਵਿੱਚ ਲਿਖੇ ਸਿਗੇ ਤੇ ਉਹਨਾਂ ਦੀ ਸਮਝ ਆਪਵਾਦੀ ਪਾਰਟੀ ਨੂੰ ਨਹੀਂ ਸੀ ਜੁਹਦੀ ਤੇ ਦੂਸਰੇ ਮੁਸਲਮਾਨਾਂ ਦੇ ਕ੍ਰਾਂਟ ਸ਼ਰੀਫ ਸਾਹਿਬ ਅਰਬ ਦੀ ਬੋਲੀ ਦੇ ਵਿੱਚ ਲਿਖੇ ਹੋਏ ਸੀਗੇ ਉਹ ਤਾਂ ਵੀ ਸਾਡੇ ਆਮ ਆਦਮੀ ਨੂੰ ਪਤਾ ਨਹੀਂ ਸੀ ਲੱਗਦਾ ਫਿਰ ਗੁਰੂ ਸਾਹਿਬ ਨੇ ਸਾਨੂੰ ਇੱਕ ਨਵਾਂ ਧਰਮ ਦਿੱਤਾ ਤੇ ਕਿਹਾ ਨਾ ਸੀ Hindu ਹੈ ਤੇ ਨਾ ਸੀ ਮੁਸਲਮਾਨ ਹੈ ਇਹ ਵੀ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਅਲੱਗਾ ਹੈਗੇ ਆ ਅਸੀਂ ਕਿਸੇ ਦੇ ਨਾਲ ਨੇ ਛੱਲਦੇ ਸਿਰ ਦੀ ਜੀਏ ਟਾਣ ਨਾ ਟੀਜੇ ਮੇਰਾ ਮਤਲਬ ਹੈ ਪਹਿਲੀ ਗੁਰੂ ਸਾਹਿਬ ਜਿਨ੍ਹਾਂ ਨੂੰ ਆਪਾਂ ਸਮਝਦੇ ਆਂ ਕਿ ਉਹ ਬਹੁਤ ਸ਼ਾਂਤਪੂਰਕ ਸੀ ਉਹਨਾਂ ਨੇ ਵੀ ਕਹਤਾ ਕਿ ਧਰਮ ਪਿੱਛੇ ਜਿਸ ਸੀਸ ਦੇਣਾ ਪਵੇ ਤਪ ਪਿੱਛਣੀ ਕਰੀ ਦੀ ਦੁਰਜੀਤ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਜੇ ਨਵਾਂ ਧਰਮ ਬਣ ਚੁੱਕਿਆ ਹੈ ਪੈਦਾ ਹੋ ਚੁੱਕਿਆ ਹੈ ਖਾਲਸਾ ਪੁਰਖ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਤੇ ਇਹਦੀ ਬੋਲੀ ਤੇ ਲਿਪੀ ਵੀ ਹੋਣੀ ਚਾਹੀਦੀ ਹੈ ਫਿਰ ਸਾਨੂੰ ਗੁਰਮੁਖੀ ਦੀ ਲਿਪੀ ਦਿੱਤੀ ਤੇ ਦੂਜਾ ਕਿਹਾ ਕਿ ਹੁਣ ਸਿੱਖਾਂ ਦੇ ਖਾੜੇ ਹੋਇਆ ਕਰਨਗੇ ਕਾਦੇ ਲਈ ਐ ਢਿੱਡ ਮੋਟੇ ਕਰਨ ਦੇ ਲਈ ਨਹੀਂ ਪਰ ਬੋਲਣ ਜਿੰਨਾ ਛੇ ਨਹੀਂ ਹੈ ਤੁਸੀਂ ਆਪਣੇ ਧਰਮ ਨੂੰ ਸੁਰਕਸ਼ਿਤ ਨਹੀਂ ਕਰਖਸਾਦੇ ਹੈ ਸੋ ਦੂਸਰੀ ਪਰਛਾਈ ਨੇ ਸਾਡੇ ਲਈ ਦੋ ਤੀਜਾ ਠੀਤੀਆਂ ਕਿ ਜੇ ਧਰਮ ਹੈਗਾ ਤੇ ਅੱਗੇ ਜਾ ਕੇ ਇਹ ਦੀ ਸਟੇਟ ਬਣੂਗੀ ਇਹਦਾ ਘਰ ਬਣੂਗਾ ਤੀਸਰੀ ਪਾਛੇ ਗੁਰੂ ਅਮਰਦਾਸ ਸਾਹਿਬ ਨੇ ਸਾਨੂੰ ਗੋਇੰਦਵਾਲ ਸਾਹਿਬ ਬਾਡੀ ਜਿੱਤੇ ਜਿਹਦੇ ਵਿੱਚ ਸਾਰੇ ਇਸ਼ਨਾਨ ਕਰ ਸਕਦੇ ਸੀ ਜੀਦਾ ਮਤਲਬ ਹੈ ਕੀ ਸਿੱਖੀ ਦਾ ਥੇਰਾ ਵਧਾ ਦਿੱਤਾ ਜਿਹੜੀਆਂ ਹਿੰਦੂਵਾਦ ਦੇ ਵਿੱਚ ਜਾਤਾਂ ਕਿਤੇ ਨਹੀਂ ਸੀ ਇਕੱਠਾ ਇਸ਼ਨਾਨ ਕਰ ਸਕਦੀਆਂ ਉਹ ਹੁਣ ਗੋਇੰਦਵਾਲ ਸਾਹਿਬ ਦੇ ਵਿੱਚ ਕੋਈ ਪਾਬੰਦੀ ਨਹੀਂ ਜੀ ਦਾ ਮਤਲਬ ਹੈ ਸਿੱਖੀ ਦਾ ਸਲਾਹ ਕਰਤਾ ਫੇਰ ਤੀਸਰੀ ਪਾਠਛੈਨੇ ਸਾਨੂੰ 22 ਮੰਜੀਆਂ ਦਿੱਤੀਆਂ ਚੋਂ ਦਿੱਤੀਆਂ 22 ਜੋ ਕਰਕੇ ਮੋਗਲ ਰਾਜ ਦੇ ਵਿੱਚ 22 ਸੂਬੇ ਸੀ 22 ਸੂਬਿਆਂ ਨਾਲ ਮੁਕਾਬਲਾ ਕੀਤਾ 22 ਮੰਜੀਆਂ ਦੇਤੀਆਂ ਨਾਲ ਦੀ ਨਾਲ ਫੋ ਮਤਦਾ ਮੁਕਾਬਲਾ ਸਾਡੇ ਗੁਰੂ ਸਾਹਿਬ ਕਰਦੇ ਰਹੇ ਚੌਥੀ ਪੜਛੈ ਨੇ ਸਾਨੂੰ ਅੰਮ੍ਰਿਤਸਰ ਸਾਡਾ ਕੌਮੀ ਸ਼ਹਿਰ ਬਸਾਇਆ ਸਰੋਵਰ ਦਿੱਤਾ ਜਿੱਥੇ ਅਸੀਂ ਸਾਰੇ ਇਸ਼ਨਾਨ ਕਰ ਸਕਦੇ ਹਾਂ ਬੜੀ ਵੱਡੀ ਚੀਜ਼ ਕੀਤੀ ਪੰਜਵੇਂ ਪਾਛਨੇ ਗੁਰੂਆਂ ਦੀ ਬਾਣੀ ਭਗਤਾਂ ਦੀ ਬਾਣੀ ਇਕੱਠੀ ਕਰਕੇ ਸਾਨੂੰ ਗ੍ਰੰਥ ਸਾਹਿਬ ਦੇ ਤੇ ਦਰਬਾਰ ਸਾਹਿਬ ਦੀ ਸਾਰੀ ਕਰਤੀ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਰੱਖਤੇ ਕਿ ਕੋਈ ਵੀ ਜਾਤ ਕੋਈ ਵੀ ਮਨੁਜ ਦਰਬਾਰ ਸਾਹਿਬ ਤੇ ਸਿੱਖ ਦੇ ਗੁਰਦੁਆਰੇ ਦੇ ਵਿੱਚ ਪਰਵੇਸ਼ ਹੋ ਸਕਦਾ ਤੁਸੀਂ ਗੰਜਾ ਕਰ ਦੇਖਦੇ ਹੋ ਵਸੀਤਾ ਦੇਖਦੇ ਹੋ ਮੰਦਰ ਦੇਖਦੇ ਹੋ ਸਿਰਫ ਉਹਨਾਂ ਦੇ ਵਿੱਚ ਇੱਕ ਦਰਵਾਜਾ ਹੈ ਏਡੀ ਵੱਡੀ ਦੇਣ ਮਹਾਰਾਜ ਸੱਤੇ ਪਾਛ ਨੇ ਸਾਨੂੰ ਦਿੱਤੀ ਬਾਬਾ ਬੁੱਢਾ ਜੀ ਨੂੰ ਪਹਿਲਾ ਹੈਡ ਗ੍ਰੰਥੀ ਬਣਾਇਆ ਦਰਬਾਰ ਸਾਹਿਬ ਦਾ ਹੈਡ ਗ੍ਰੰਥੀ ਜਿਹੜਾ ਦਰਬਾਰ ਸਾਹਿਬ ਦਾ ਉਹ ਛੋਟੀ ਚੀਜ਼ ਨਹੀਂ ਹੁੰਦੀ ਉਹ ਖਾਲਸਾ ਕਦੇ ਜਥੇਦਾਰ ਦੇ ਬਰਾਬਰ ਹੁੰਦਾ ਹੈ ਉਹ ਵੀ ਹੋਕਾ ਸਾਨੂੰ ਦੇ ਸਕਦੇ ਐ ਜੇ ਉਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਹੋਵੇ ਸੋ ਸਤ ਸੰਗਤ ਜੀ ਛੇਵੇਂ ਪਾਤਸ਼ਾਹ ਉਸ ਵੇਲੇ ਮੋਗਲ ਰਾਤ ਸੀ ਮੋਗਲ ਰਾਤ ਵਿੱਚ ਕੋਈ ਵੀ ਗੈਰ ਮੁਸਲਮਾਨ ਕਰਪਾਣ ਨਹੀਂ ਸੀ ਫੜ ਸਕਦਾ ਛੇਵੇਂ ਪਾਤਸ਼ਾਹ ਨੇ ਸਾਨੂੰ ਕਰਪਾਣ ਦਿੱਤੀ ਢੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ ਢੋੜੇ ਦੀ ਸਵਾਰੀ ਦਿੱਤੀ ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇੜ ਸਕਦਾ ਬਾਜ ਦੇਤਾ ਤਾਜ ਨਹੀਂ ਸੀ ਪਹਿਨ ਸਕਦਾ ਤਾਜ ਦੇਤਾ ਫਿਰ ਕਸਰ ਕਾਦੀ ਛੱਡੀ ਸਾਰੇ ਗੁਰੂ ਸਾਹਿਬਾਨ ਨੇ ਆਪਣੀ ਆਪਣੀ ਗੱਦੀ ਦੇ ਦੌਰਾਨ ਇਹ ਸਿੱਖ ਕੌਮ ਨੂੰ ਆਪਣੇ ਨਿਸ਼ਾਨੇ ਆਪਣੀ ਕੌਮियत ਆਪਣਾ ਲਹਿਦਾ ਦੇਸ਼ ਦੇ ਵੱਲ ਤੋਰਤਾ ਛੇਵੇਂ ਪਾਤਸ਼ਾਹ ਦਾ ਪਹਿਲਾ ਹੁਕਮਨਾਵਾਸੀ ਕਿ ਇੱਥੇ ਮਾਇਆ ਨਹੀਂ ਚਾਹੀਦੀ ਸਾਨੂੰ ਘੋੜੇ ਚਾਹੀਦੇ ਐ ਤੇ ਸੱਤਨ ਚਾਹੀਦੇ ਐ ਗੁਰੂ ਹਰਾਈ ਸਾਹਿਬ ਆਏ ਉਹਨਾਂ ਦੇ ਸਹਿਬਜ਼ਾਦੇ ਬਾਬਾ ਰਾਮ ਰਾਏ ਸੀ ਅਰੰਗ ਜੇਵ ਨੇ ਗੁਰੂ ਹਰਾਈ ਸਾਹਿਬ ਨੂੰ ਕਿਹਾ ਕਿ ਤੁਸੀਂ ਆਓ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਆਂ ਪਰ ਗੁਰੂ ਹਰਾਈ ਸਿੰਘ ਸਾਹਿਬ ਨੇ ਕਿਹਾ ਕਿ ਅਸੀਂ ਨਹੀਂ ਆਵਾਂਗੇ ਸਾਡਾ ਵੱਡਾ ਸਹਿਬ ਜادہ ਬਾਬਾ RAM ਰਾਏ ਆਉਂਦਾ ਬਾਬਾ RAM ਰਾਏ ਗਏ ਅਰੰਗ ਦੇਵ ਦੀ ਕਚੈਰੀ ਦੇ ਵਿੱਚ ਉੱਥੋਂ ਦਾ ਜਿਹੜਾ ਕਾਜੀ ਸੀ ਉਸ ਨੇ ਕਿਹਾ ਤੁਹਾਡੇ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਮਿੱਟੀ ਮੁਸਲਮਾਨ ਦੀ ਇਹਦੇ ਬਾਰੇ ਸਾਨੂੰ ਦੱਸੋ ਬਾਬਾ ਰਾਮ ਰਾਏ ਦੇ ਵਿੱਚ ਇਹੋ ਜੀ ਤਪੱਸਿਆ ਹੈ ਨਹੀਂ ਸੀ ਜੋਰ ਹੈ ਨਹੀਂ ਸੀ ਉਹਨਾਂ ਨੇ ਕਿਹਾ ਮਿੱਟੀ ਮੁਸਲਮਾਨ ਦੀ ਨਹੀਂ ਕਿਹਾ ਮਿੱਟੀ ਬੇਮਾਨ ਦੀ ਕਿਹਾ ਗੁਰੂ ਹਰ Rai ਸਾਹਿਬ ਨੇ ਆਪਣੇ ਵੱਡੇ ਸਾਹਿਬ ਜਾਦੇ ਨੂੰ ਬਾਬਾ ਰਾਮ ਰਾਏ ਨੂੰ ਸਿੱਖੀ ਦੇ ਵਿੱਚੋਂ ਸਰ ਕਰਤਾ ਸੋ ਸਾਧ ਸੰਗਤ ਜੀ ਇਹ ਸਾਡੀ ਜਿਹੜੀ ਖੋਮ ਹੈ ਇੱਕ ਇੱਕ ਪਲ ਚੱਲ ਕੇ ਇਸ ਨੂੰ ਤਿਆਰ ਕੀਤਾ ਗਿਆ ਸਤਵੇਂ ਪਾਤਸ਼ਾਹ ਨੇ ਸਾਨੂੰ ਰੋਗਾਂ ਤੋਂ ਨਲਾਜ਼ਾ ਕਰਤਾ ਉਹਨਾਂ ਨੇ ਸਾਡੇ ਲਈ ਸਾਨੂੰ ਸੇਤ ਬਖਸ਼ੇ ਨੌਵੇਂ ਪਾਤਸ਼ਾਹ ਨੇ ਜੁੱਧ ਵੀ ਕੀਤੇ ਆਪਣਾ ਸੀਸ ਵੀ ਦਿੱਤਾ ਕਾਦੇ ਲਈ ਕਿ ਸਿੱਖ ਫੌਮ ਪਰਫੁੱਲਤ ਹੋਵੇ ਤੇ ਦਸਵੇਂ ਪਾਤਸ਼ਾਹ ਨੇ ਸਾਨੂੰ ਬਾਕੀ ਦੀ ਕਸਰ ਕੱਢ ਧੀ ਇੱਥੇ ਗੱਲ ਕੀ ਹੋਈ ਨਾਲ ਸੀਗੇ ਪਹਾੜੀ ਰਾਜੇ ਬਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਤੁਸੀਂ ਅੰਮ੍ਰਿਤ ਛਕੋ ਤੁਸੀਂ ਸਿੱਖੀ ਦੇ ਵਿੱਚ ਆਓ ਪਰ ਹਿੰਦੂ ਰਾਜੇ ਪਹਾੜੀ ਬਾਦਸ਼ਾਹ ਰੰਗਜੀਤ ਦੇ ਕੋਲ ਚਲੇ ਗਏ ਦਸਵੇਂ ਪਾਤਸ਼ਾਹ ਦੀ ਸ਼ਿਕਾਇਤ ਨਹੀਂ ਕੀ ਜੀ ਅਸੀ ਤਾਰ ਰੰਗਦੇ ਬਾਦਸ਼ਾ ਤੇਰੇ ਰਾਜੇ ਹੈ ਪਰ ਗੁਰੂ ਗੋਬਿੰਦ ਸਿੰਘ ਤੇਰੀ रियासत ਨੂੰ ਤੋੜ ਕੇ ਆਪਣੀ ਸਿੱਖਾਂ ਦੀ ਵਲੇ ਦਾ ਬਣਾਉਣਾ ਚਾਹੁੰਦਾ ਅਸੀਂ ਤੇਰੇ ਨਾਲ ਵਫਾਦਾਰੀ ਹੈ ਅਸੀਂ ਕਿਸੇ ਦੀ ਛਾਣੀ ਆਪਣੇ ਉੱਤੇ ਪੈਣ ਦਿੰਦੇ ਪਰ ਗੁਰੂ ਗੋਬਿੰਦ ਸਿੰਘ ਕਹਿੰਦੇ ਆ ਕਿ ਤੁਸੀਂ ਸਾਰੀ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕੋ ਸਾਨੂੰ ਮਨਜ਼ੂਰ ਨਹੀਂ ਜੇ ਤੂੰ ਸਾਨੂੰ ਤੇ ਆਪਣੇ ਰਾਜ ਨੂੰ ਬਚਾ ਸਕਦਾ ਤਾਂ ਫੇਰ ਤੈਨੂੰ ਫੈਸਲਾ ਕਰਨਾ ਪਊਗਾ ਤਾਂ ਜਾਂਖੇ ਮੋਗਲ ਫੌਜਾਂ ਥੇ ਆਈਆਂ ਬਾਤੀ ਇਤਿਹਾਸ ਦਾ ਤੁਹਾਨੂੰ ਸਾਰਾ ਪਤਾ ਕੀ ਹੋਇਆ ਸਾਰੇ ਚਾਰੇ ਸੈਭਜਾਦੇ ਉਹਨਾਂ ਨੇ ਕੁਰਬਾਨੀਆਂ ਦੇਤੀਆਂ ਫੌਜਾਂ ਲੜੀਆਂ ਔਰ ਦੁਨੀਆ ਨੂੰ ਦਿਖਾਤਾ ਕਿ ਸਭਾ ਲੱਖ ਸੇ ਇੱਕ ਲੜਾਓ ਕਬੀ ਗੋਬਿੰਦ ਸਿੰਘ ਨਾਮ ਕਹਾਉਂ ਰੀਆ ਕਾਉਲ ਜਿਵੇਂ ਪ੍ਰੋਫੈਸਰ ਐਮ ਪੀ ਸਾਹਿਬ ਨੇ ਕਿਹਾ ਇਹ ਬੀਜੇਪੀ ਬੜੇ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਸੀ ਦਿੰਦੇ ਰੋੜਾ ਪਾ ਦਿੰਦੇ ਸੀ ਮੈਂ ਫਿਰ ਉੱਠ ਕੇ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਜੇ ਤੁਸੀਂ ਰੋੜਾ ਪਾਣਾ ਬੰਦੇ ਦੇ ਪੁੱਤ ਨਹੀਂ ਬਣਨਾ ਤਾਂ ਬਾਹਰ ਆ ਜੋ ਮੈਂ ਇਕੱਲਾ ਹੀ ਬਥੇਰਾ ਹੈ ਸਾਡੇ ਗੁਰੂ ਸਾਹਿਬ ਨੇ ਹੁਕਮ ਦਿੱਤਾ ਸਭਾ ਲੱਖ ਸੇਕ ਲੜਾਉਂ ਬਾਹਰ ਆ ਜੋ ਫੇਰ ਥੋੜਾ ਜਿਹਾ ਥੱਬੇ ਹੈ ਇਹ ਸਾਤ ਸੰਗਤ ਜੀ ਇਹ ਲੜਾਈ ਨਵੀਂ ਨਹੀਂ ਹੈ ਜੋ ਕੋ ਸਾਡੇ ਨਾਲ ਹੋ ਰਿਹਾ ਸਾਡੇ ਵਰਗੇ ਸਿੱਖ ਪਾਕਿਸਤਾਨ ਤੋੜ ਜੜ ਗਏ ਸਾਨੂੰ ਕੋਈ ਰਾਹਤ ਨਹੀਂ ਮਿਲੀ ਨਾ ਸਾਨੂੰ ਆਪਣਾ ਦੇਸ਼ ਮਿਲਿਆ ਨਾ ਸਾਨੂੰ ਆਪਣੀ ਕੌਮियत ਮਿਲੀ ਪਰ ਸਾਡੇ ਨਾਲ ਮੁਸਲਮਾਨ ਇਧਰੋਂ ਉੱਜੜ ਕੇ ਪਾਕਿਸਤਾਨ ਗਏ ਸਾਡੇ ਕਹਿੰਦੇ ਭਰਾ ਹਿੰਦੂ ਪਾਕਿਸਤਾਨ ਤੋਂ ਸਾਡੇ ਵਰਗੇ ਉੱਜੜ ਕੇ ਇੱਧਰ ਆ ਗਏ ਜਿਦੋਂ ਸਾਡੇ ਹਿੰਦੂ ਵੀਰ ਇੱਥੇ ਆ ਗਏ ਉਹਨਾਂ ਨੂੰ ਆਪਣਾ ਦੇਸ਼ ਮਿਲ ਗਿਆ ਉਹਨਾਂ ਨੂੰ ਆਪਣੀ ਕੌਮियत ਮਿਲ ਗਈ ਜਿਹੜਾ ਰਾਜ ਕਰਦਾ ਹੈ ਉਹ ਦੂਸਰੀ ਕੌਮ ਨੂੰ ਥੱਲੇ ਰੱਖਣਾ ਚਾਹੁੰਦਾ ਹੈ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਪਹਾੜੀ ਰਾਜਿਆਂ ਤੋਂ ਪਾਕਿਸਤਾਨ ਬਣਨ ਤੋਂ ਅਸੀਂ ਕਿਉਂ ਥੱਲੇ ਦੀ ਥੱਲੇ ਆਏ ਹੋਏ ਹੈ ਜਿੰਨਾ ਛੇ ਇਸ ਚੀਜ਼ ਨੂੰ ਸਮਝੋਗੇ ਨਹੀਂ ਅੱਜ ਸਾਡਾ ਰਾਜ ਸੈਂਟਰ ਦੇ ਵਿੱਚ ਨਹੀਂ ਹੈ ਬੀਜਪੀ આરએસਐਸ ਬੇਸ਼ੱਕ ਕਾਂਗਰਸ ਹੋਵੇ ਇਹ ਦੋਨਾਂ ਨੇ ਮਿਲ ਕੇ ਮਿਲਟਰੀ ਐਕਸ਼ਨ 1984 ਆਪਰੇਸ਼ਨ ਬਲੂਸਟਾਰ ਕਰਾਇਆ ਫਿਰ ਇਹ ਸਾਡੇ ਸਕੇ ਕਿਵੇਂ ਹੋ ਸਕਦੇ ਆ ਵਿਦੇਸ਼ੀ ਮਾਮਲਿਆਂ ਦੇ ਵਿੱਚ ਫੌਜ ਦੇ ਰੱਖੇ ਰੱਖਿਆ ਮਾਮਲਿਆਂ ਦੇ ਵਿੱਚ ਵਿੱਤ ਦੇ ਮਤਲ ਮਾਮਲਿਆਂ ਦੇ ਵਿੱਚ ਖੇਤੀਬਾੜੀ ਦੇ ਮਾਮਲਿਆਂ ਦੇ ਵਿੱਚ ਆਪਣਾ ਕੋਈ ਹੱਥ ਹੀ ਨਹੀਂ ਮੰਨਦੇ ਹੈਗੇ ਸਾਡੇ ਕਿਸਾਨ ਭਰਾ ਫਨੌਰੀ ਮੋਰਚਾ ላይ ਬੈਠੇ ਹੈ ਸਭੂ ਲਈ ਬੈਠੇ ਹੈ ਜੇ ਇਹਨਾਂ ਦੇ ਵਿੱਚੋਂ ਜਰਨੈਲ ਕੋਈ ਹੁੰਦਾ ਉਹਨੂੰ ਸਮਝ ਆ ਜਾਣੀ ਸੀ ਜੇ ਜਦੋਂ ਮੋਰਚਾ ਲਾਈਦਾ ਹੈ ਜੇ ਉਹ ਮੋਰਚਾ ਅੱਗੇ ਨਾ ਛੱਲੇ ਨਾ ਖੁੱਲੇ ਤੇ ਨਮਾ ਰਾਹ ਲੱਭਣਾ ਪੈਂਦਾ ਤੁਸੀਂ ਬਹੁਤੇ ਸਾਰੇ ਖੇਤੀ ਕਰਦੇ ਹੋ ਝੋਨਾ ਏਕੀ ਤੋਂ ਡੱਚੋ ਵੀ ਸੋਰਪੀਆ ਟੈਂਟਰ ਬਿਘਿਆ ਪਾਕਿਸਤਾਨ ਦੇ ਵਿੱਚ ਉਹੀ ਛੋਨੇ ਦਾ ਪਾ 8000 ਰੁਪਇਆ ਕ੍ਰਿੰਟਲ ਸੀ ਜੇ ਸਾਡਾ ਦਰਵਾਜਾ ਪਾਕਿਸਤਾਨ ਬਾਰਡਰ ਨੂੰ ਖੋਲ ਦਿੰਦਾ ਵਾਗੇ ਤੇ ਫਿਰ ਅਸੀਂ ਮੱਲੋ ਮਾਲ ਹੋ ਜਾਾਂਗੇ ਤੇ ਸਾਡੇ ਕਿਸਾਨ ਲੀਡਰ ਉਹਨਾਂ ਦੇ ਦਿਮਾਗ ਦੇ ਵਿੱਚ ਹੈ ਨਹੀਂਗਾ ਉਹੀ ਗੋਂਦ ਉੱਥੇ ਮੋਰਚਾ ਉੱਥੇ ਮੋਰਚਾ ਜਦੋਂ ਨਵਾਂ ਦਰਵਾਜ਼ਾ ਨਹੀਂ ਖੋਲੋਗੇ ਹਿੰਦੂ ਕੁਬਤ ਨੂੰ ਕਿਵੇਂ ਪਤਾ ਲੱਗੂਗਾ ਕਿ ਇਹਨਾਂ ਦੇ ਜਰਨਲਾਂ ਦੇ ਵਿੱਚ ਦਿਮਾਗ ਹੈ ਭੂਸਾ ਨਹੀਂ ਫਸਿਆ ਹੋਇਆ ਸੋ ਸਾਥ ਸੰਗਤ ਜੀ ਇਹ ਸਾਰੀਆਂ ਕੰਨਾ ਕਰਨੀਆਂ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ ਔਰ ਸਾਡੇ ਬੰਦੇ ਬਹੁਤੀ ਸਰਕਾਰ ਨੇ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਪਾਕਿਸਤਾਨ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨ ਨੂੰ ਮਰਵਾਉਣ ਦੀ ਸਾਡੇ ਸਿੱਖ ਬਾਹਰ ਦੇ ਮੁਲਕਾਂ 'ਚ ਵੀ ਮਾਰਦੇ ਆ ਸਾਡੇ ਹਿੰਦੁਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰਤਾ ਛਰੀ ਨਾਲ ਨੂੰ ਮਾਰਤਾ ਤੇ ਆਪਾਂ ਰੋਜ਼ ਦੇਖੀ ਜਾਂਦੇ ਆ ਤਨੂੰ ਕਿਸ ਨੇ ਨਹੀਂ ਦੱਸਿਆ ਕਿ ਆ ਜਿਹੜੇ ਹੁਣ ਡਰੱਗ ਵੇਚਦੇ ਐ ਔਰਨਾਂ ਨੂੰ ਫੜ ਕੇ ਮਾਰ ਰਹੇ ਐ ਕਿਸੇ ਨੂੰ ਕਾਨੂੰਨ ਦੇ ਬਗੈਰ ਛੋਟੇ ਮੁਕਾਬਲੇ ਦੇ ਵਿੱਚ ਅਸੀਂ ਨਹੀਂ ਮਾਰ ਸਕਦੇ ਜੇ ਤੁਸੀਂ ਚਾਹਦੇ ਸੀ ਕਿ ਸਾਨੂੰ ਪੋਸਟ ਵਿਜਨ ਦੀ ਖੁੱਲ ਦਿੱਤੀ ਜਾਵੇ ਇਹ ਵੀ ਗੱਲ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਦੇ ਵਿੱਚ ਦਰਜ ਕਰਾਤੀ ਹੈ ਸਾਰੀਆਂ ਕਾਲਾ ਹਾਂ ਹੁਣ ਤੁਸੀਂ ਨਿਹੰਗ ਸਿੰਘ ਤਾਂ ਕਰੋਗੇ ਬੋਲੇ ਸੋ ਨਿਹਾਲ ਪਰ ਨਾਲ ਵੀ ਤਾਂ ਚੱਲੋ ਤੁਹਾਨੂੰ ਸਾਰਾ ਕੁਝ ਦਵਾ ਦਾਂਗੇ ਪਰ ਆਪਨੂੰ ਆਪਣਾ ਮੋਲਕ ਚਾਹੀਦਾ ਜਿੰਨਾ ਥੇ ਮੋਲਕ ਨਹੀਂ ਹੈ ਉਨਾਂ ਥੇ ਸਾਡੇ ਪੁੱਲੇ ਕੱਖ ਨਹੀਂ ਹੈ ਅਮਨ ਪਸੰਦ ਤਰੀਕੇ ਦੇ ਨਾਲ ਖਾਲਸਾ ਦੇ ਵਿੱਚ ਸਾਰੀਆਂ ਕੌਮਾਂ ਰਹਿਣੀਆਂ ਜਿਵੇਂ ਬਰਤਾਨੀਆਂ ਦੇ ਵਿੱਚ ਰਹਿੰਦੇ ਐ ਕਿਸੇ ਨੂੰ ਦੁੱਖ ਨਹੀਂ ਹੋਊਗਾ ਕਿਸੇ ਨੂੰ ਤਕਲੀਫ ਨਹੀਂ ਹੋਊਗੀ ਸਾਰਿਆਂ ਦੀ ਚੜ੍ਹਦੀ ਕਲਾ ਹੋਊਗੀ ਇਹਦਾ ਮਤਨ ਨੂੰ ਪੂਰਾ ਵਿਸ਼ਵਾਸ ਜੰਦਾ ਮਹਾਰਾਜ ਨੇ ਦਸਾ ਮਹਾਰਾਜ ਨੇ ਸਾਡੇ ਦਰਵਾਜੇ ਖੋਲ ਦਿੱਤੇ ਐ ਪਰ ਅਸੀਂ ਅਜੇ ਗੱਲ ਹੀ ਨਹੀਂ ਕਰ ਸਕਦੇ ਖਾਲਸਾਣ ਦੀ ਗੱਲ ਕਰਨੀ ਕੋਈ ਗੈਰਕਾਨੂੰਨੀ ਨਹੀਂ ਹੈ ਗੈਰਕਾਨੂੰਨੀ ਹੁੰਦੀ ਹੈ ਜੇ ਕਿ ਆਪਾਂ ਕਹੀਏ ਸੀ ਮਾਰ ਦਾਂਗੇ ਲੁੱਟ ਲਾਂਗੇ ਖੋਲਾਂਗੇ ਉਹਦੇ ਨਾਲ ਕਾਨੂੰਨ ਟੁੱਟਦਾ ਜੇ ਖਾਲਸਾਣ ਵੀ ਜਦੋਂ ਬਣ ਗਿਆ ਤੇ ਆਪਾਂ ਕਹਾਂਗੇ ਮਾਰ ਦਿਆਂਗੇ ਲੁੱਟ ਲਾਂਗੇ ਖਾ ਲਾਂਗੇ ਆਹ ਕਾਨੂੰਨ ਸਾਡੇ ਉੱਤੇ ਲੱਗੂਗਾ ਸੋਤ ਨੂੰ ਕੋਈ ਤਕਲੀਫ ਨਹੀਂ ਹੈ ਕਿ ਖਾਲਸਪੁਰ ਦੀ ਗੱਲ ਕਥਾ ਦੇ ਵਿੱਚ ਕਰੋ ਬੈਠ ਕੇ ਕਰੋ ਜਿੱਥੇ ਤੁਸੀਂ ਤਾਸ਼ ਖੇਡਦੇ ਹੋ ਉੱਥੇ ਸ਼ਰਤ ਵੀ ਲਾ ਲਓ ਤਾਸ਼ ਦੇ ਪੱਤੇ ਦੀ ਪਰ ਖਾਲਸਪੁਰ ਦੀ ਗੱਲ ਕਰੋ ਹੁਣ ਜਿੰਨਾ ਅੱਛਰ ਅੱਪਾ ਅਗੇ ਕਦਮ ਨਹੀਂ ਵਧਾਉਂਦੇ ਤਾਂ ਉਮਰਾਂ ਸਾਡੀਆਂ ਜਾ ਰਹੀਆਂ ਹੁਣ ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਦਿਹਾੜੇ ਦੇ ਉੱਤੇ ਜੋ ਦਸਵੇਂ ਪਾਤਸ਼ਾਹ ਨੇ ਕਿਹਾ ਇਹ ਜੀ ਗਰੀਬ ਸਿੱਖੋਂ ਕੋ ਦੋ ਪਾਤਸ਼ਾਹੀ ਫੇਰ ਕਹਿੰਦੇ ਕੋਈ ਕਿਸੇ ਕੋ ਰਾਜ ਨਾ ਦੇਹ ਜੋ ਲੈ ਹੈ ਨਿੱਜ ਬਲ ਸੇ ਲੈ ਹੈ ਨਿੱਜ ਵੱਲੋਂ ਤਕੜਾ ਕਰੋ ਆਪਣੇ ਅੰਦਰ ਦਿਲ ਨੂੰ ਤਕੜਾ ਕਰੋ